ਅੱਜ ਉਸ ਅਦਾਕਾਰ ਨੂੰ ਰੂਬਰੂ ਕਰਨ ਜਾ ਰਹੇ ਆਪਣੇ ਦਰਸ਼ਕਾਂ ਦੇ, ਜਿਹਨੂੰ ਹਮੇਸ਼ਾ ਹੀ ਬਚਪਨ ਤੋਂ ਲੈ ਕੇ ਤੇ ਕੁਝ ਦਿਨ ਪਹਿਲਾਂ ਤੱਕ ਹੱਸਦਿਆਂ ਹੀ ਦੇਖਿਆ ਸੀ, ਹਸਾਉਂਦਿਆਂ ਹੀ ਦੇਖਿਆ ਸੀ। ਇੱਕ ਫਿਲਮ ਧਾਰਮਿਕ ਆਈ ਸੀ, ਉਸ ਦੇ ਵਿੱਚ ਬੇਸ਼ੱਕ ਉਹ ਧਾਰਮਿਕ ਫਿਲਮ ਕਰ ਰਿਹਾ ਸੀ, ਪਰ ਉਸ ਦੇ ਵਿੱਚ ਵੀ ਹੱਸਣ ਹਸਾਉਣ ਵਾਲੇ ਰੋਲ ਸੀ। ਉਹ ਨਾਮ ਹੈ ਗੋਲੂ ਮਾਝੇ ਵਾਲਾ, ਜੋ ਅੱਜ ਗਮ ਦੇ ਵਿੱਚ ਡੁੱਬਿਆ ਦਾ। ਜਿਸ ਮਾਂ ਨੂੰ ਨਾਲ ਲੈ ਕੇ ਇੰਟਰਵਿਊ ਕਰਦਾ ਹੁੰਦਾ ਸੀ, ਇੰਟਰਵਿਊ ਤੋਂ ਅੱਜ ਉਹੀ ਕਮਰਾ ਹੈ, ਉਹੀ ਸੋਫਾ ਹੈ, ਉਹੀ ਗੋਲੂ ਹੈ, ਪਰ ਉਹ ਜਗ੍ਹਾ ਨਾਲ ਦੀ ਖਾਲੀ ਹੈ ਉਸਦੀ ਮਾਂ ਦੀ। ਮਾਂ ਜਾਣ ਮਗਰੋਂ ਦੁੱਖ ਤਾਂ ਬਹੁਤ ਹੋਇਆ, ਪਰ ਹੁਣ ਸਰਵਾਈਵ ਵੀ ਕਰਨਾ ਪਏਗਾ। ਗੱਲਬਾਤ ਕਰ ਲਾਂਗੇ ਗੋਲੂ ਨਾਲ। ਗੋਲੂ, ਜਿਸ ਤਰ੍ਹਾਂ ਮੈਂ ਕਿਹਾ ਕਿ ਜਦੋਂ ਧਾਰਮਿਕ ਫਿਲਮ ਆਈ ਸੀ, ਇਸੇ ਜਗ੍ਹਾ ਤੇ ਬਹਿ ਕੇ ਆਪਾਂ ਇੰਟਰਵਿਊ ਕੀਤੀ, ਇਸੇ ਚੈਨਲ ਦੀ ਕੀਤੀ, ਤੇ ਨਾਲ ਦੇ ਹੱਥ ਮਾਂ ਬੈਠੀ ਦੀ ਸੀ। ਅੱਜ ਸੋਫਾ ਵੀ ਉਹੀ, ਕਮਰਾ ਵੀ ਉਹੀ, ਮਾਂ ਹੈ ਨਹੀਂ।
ਕੀ ਕਹਿਣਾ ਭਾਜੀ, ਹੁਣ ਮੈਂ ਕੀ ਕਵਾਂ, ਦੁੱਖ ਮੈਨੂੰ ਇੰਨਾ ਕਿਹਾ 3 ਤਰੀਕ ਦੇ ਮੇਰੇ ਮੰਮਾ ਇੱਦਾਂ ਹੋਏ ਆ, ਪਰ ਦੁੱਖ ਮੈਨੂੰ ਹੁਣ ਅੱਜ ਤੱਕ ਆ, ਮੈਨੂੰ ਦੁੱਖ ਹੁਣ ਤੱਕ ਇੰਨਾ ਦੁੱਖ ਆ।
ਉਹ ਤਾਂ ਗੋਲੂ ਚਿਹਰੇ ਤੋਂ ਵੀ ਨਜ਼ਰ ਆਉਂਦਾ ਤੇ ਤੇਰੀਆਂ ਗੱਲਾਂ ਤੋਂ ਵੀ ਨਜ਼ਰ ਆਉਂਦਾ ਕਿ ਉਮਰ ਛੋਟੀ, ਦੁੱਖ ਵੱਡਾ।
ਹਾਂਜੀ ਭਾਜੀ, ਉਮਰ ਤਾਂ ਹਜੇ ਤੇ 14, 14, 15 ਉਮਰ ਆ ਮੇਰੀ ਹਜੇ ਤੇ, ਹਜੇ ਕਿੰਨੀ ਉਮਰ, ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਉੱਥੋਂ ਤੱਕ ਤੇ ਠੀਕ ਆ, ਵੀ ਮਾਂ ਦੀ ਯਾਦ ਆਉਂਦੀ ਰਹੂਗੀ।
ਕੀ ਹੋਇਆ ਕੀ ਸੀ ਮਾਂ ਨੂੰ? ਕਿਉਂਕਿ ਜਦੋਂ ਅਸੀਂ ਪਿਛਲੀ ਵਾਰੀ ਆਏ ਆ ਤੇ ਬਹੁਤ ਤੰਦਰੁਸਤ ਸੀ, ਕੀ ਤੰਗੀ ਕੀ ਆਈ?
ਹਾਂਜੀ ਭਾਜੀ, ਤੰਗੀ ਭਾਜੀ ਕੁਝ ਨਹੀਂ ਵੀ, ਮਤਲਬ ਮੰਮੀ ਠੀਕ ਸੀਗੇ, ਵੀ ਇੱਕ ਦਿਨ 'ਚ ਹੀ ਇੱਦਾਂ BP ਕਦੀ ਪਹਿਲਾਂ ਵੱਧ ਗਿਆ ਸੀ, ਫਿਰ ਮੈਡੀਸਿਨ ਦਿੱਤੀ, ਫਿਰ ਜ਼ਿਆਦਾ ਘੱਟ ਗਿਆ, ਫਿਰ ਵੱਧ ਗਿਆ, ਉਹ ਅਟੈਕ ਆ ਗਿਆ, ਬ੍ਰੇਨ ਅਟੈਕ ਆਇਆ।
ਜਦੋਂ ਮਾਂ ਦੇ ਇਹ ਸਵਾਸ ਇਸ ਤਰ੍ਹਾਂ ਦੇ ਸੀ, ਹਸਪਤਾਲ ਸੀ, ਤੁਸੀਂ ਕਿੱਥੇ ਸੀ ਉਦੋਂ?
ਮੈਂ ਭਾਜੀ ਜਦੋਂ ਮੇਰੇ ਮੰਮੀ ਇੱਦਾਂ ਹੀ ਵੀ ਜਦੋਂ ਇੱਥੋਂ ਥੱਲੇ ਲੈ ਗਏ, ਸਰੀਰ ਦੇ ਹੈਵੀ ਸੀ, ਚੱਕਿਆ ਨਹੀਂ ਜਾਂਦਾ, ਅਤੇ ਜਦੋਂ ਆਪਾਂ ਮਤਲਬ ਵੀ ਆਟੋ 'ਚ ਮਤਲਬ ਇਹਨਾਂ ਲੈ ਕੇ ਗਏ ਮੈਨੂੰ ਜਦੋਂ ਇੱਦਾਂ ਹੀ ਸਿਰ ਕਰੀ ਜਾਂਦੇ ਸੀ, ਇੱਦਾਂ ਹੀ ਬਸ।
ਹਾਂ, ਉਦੋਂ ਤੁਸੀਂ ਨਾਲ ਹੀ ਸੀ?
ਮੈਂ ਨਾਲ ਮੈਂ ਉਦੋਂ ਰੋਣ ਲੱਗ ਪਿਆ, ਮੈਨੂੰ ਲੱਗ ਗਿਆ ਪਤਾ, ਮੈਂ ਕਿਹਾ ਨਹੀਂ।
ਕੋਈ ਉਮਰ ਦਰਾਜ਼ ਬੰਦਾ ਹੋਵੇ, ਵੱਡੀ ਉਮਰ ਦਾ ਹੋਵੇ ਤੇ ਉਹ ਇਸ ਗੱਲ ਨੂੰ ਸਮਝ ਸਕਦਾ।
ਹਾਂਜੀ।
ਤੁਸੀਂ ਤੇ ਬੱਚੇ ਹੋ। ਮਾਂ ਦੇ ਜਾਣ ਦਾ ਦੁੱਖ ਤੇ ਬਹੁਤ ਹੋਏਗਾ, ਪਰ ਕਿਤੇ ਨਾ ਕਿਤੇ ਮਾਂ ਨੇ ਸੁਪਨੇ ਵੀ ਦੇਖੇ ਹੋਣਗੇ। ਕਿਹੜੇ ਸੁਪਨੇ ਸੀ ਜਿਹੜਾ ਹੁਣ ਗੋਲੂ ਮਾਂ ਦੇ ਜਾਣ ਮਗਰੋਂ ਪੂਰੀ ਸ਼ਿੱਦਤ ਦੇ ਨਾਲ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੇਗਾ?
ਸੁਪਨਾ ਭਾਜੀ ਮੇਰੀ ਮੰਮੀ ਦਾ ਇਹੀ ਵੀ ਮੇਰਾ ਪੁੱਤ ਜਲਦੀ ਜਲਦੀ ਜਵਾਨ ਹੋਵੇ ਅਤੇ ਮੈਨੂੰ ਗੱਡੀ 'ਚ ਝੂਟਾ ਦੇਵੇ। ਸੁਪਨਾ ਰਹਿ ਗਿਆ ਹੁਣ। ਅਤੇ ਜਿਹੜਾ ਮੇਰਾ ਖੁਦ ਦਾ ਸੁਪਨਾ ਆ, ਮੇਰਾ ਸੁਪਨਾ ਇਹ ਮੈਂ ਇੱਥੇ ਆਪਣੀ ਮੰਮੀ ਦਾ ਨਾਂ ਲਿਖਾਉਣਾ ਵਾ, ਜਦੋਂ ਥੋੜ੍ਹਾ ਜਿਹਾ, ਹਜੇ ਨਹੀਂ, ਜਦੋਂ ਥੋੜ੍ਹਾ ਹੋ ਗਿਆ ਨਾ, ਅਤੇ ਇੱਥੇ ਆਪਣੀ ਮੰਮੀ ਦੀ ਫੋਟੋ ਲਗਾਉਣੀ ਆ, ਮੰਮੀ ਡੈਡੀ ਦੀ।
ਬਹੁਤ ਇਮੋਸ਼ਨਲ ਗੱਲ ਆ, ਮੇਰਾ ਆਪਣਾ ਮਨ ਭਰਦਾ ਪਿਆ ਤੁਹਾਡੀਆਂ ਗੱਲਾਂ ਸੁਣ ਕੇ ਕਰਕੇ, ਕਿਉਂਕਿ ਉਮਰ ਛੋਟੀ ਹੈ ਪਰ ਦੁੱਖ ਵੱਡਾ। ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਕੁਝ ਲੋਕਾਂ ਨੂੰ ਤੁਸੀਂ ਸਮਝਾਇਆ ਕਿ ਮੇਰੀ ਦੁੱਖ ਦੇਖੋ, ਮੈਂ ਆਪਣੇ ਪਿਤਾ ਨਾਲ ਗੱਲ ਕਰਦਾ। ਕੀ ਸੀ ਉਹ ਵੀਡੀਓ ਔਰ ਕਿੰਨਾ ਲੋਕਾਂ ਨੂੰ ਤੁਸੀਂ ਇਹ ਤਾੜਨਾ ਕੀਤੀ ਜਾਂ ਸਮਝਾਇਆ?
ਭਾਜੀ ਹੁਣ ਵੇਖੋ, ਹੁਣ ਮੈਂ ਆਪਣਾ ਫੁੱਲ ਤਾਰਦੇ ਪਏ ਤੇ ਮੈਂ ਆਪਣੇ ਪਾਪਾ ਨਾਲ ਕੋਈ ਗੱਲ ਡਿਆ ਸੀਗਾ ਕਰਨ। ਹੁਣ ਜੇ ਮੈਂ ਰੋ ਕੇ ਕਰਦਾ ਜਾਂ ਭਰ ਕੇ ਮਨ ਕਰਦਾ ਗੱਲ, ਤੇ ਉਹਨਾਂ ਨੂੰ ਵੀ ਦੁੱਖ ਲੱਗਣਾ ਸੀ ਤੇ ਮੈਨੂੰ ਵੀ ਦੁੱਖ ਲੱਗਣਾ ਸੀ। ਕੀ ਫਾਇਦਾ ਜੇ ਆਪਾਂ ਉੱਥੇ ਪਿਓ ਪੁੱਤ ਰੋਂਦੇ ਤੇ ਕੋਈ ਫਾਇਦਾ ਨਹੀਂ ਹੋਣਾ ਨਾ। ਚੁੱਪ ਤੇ ਚਲੋ ਸਾਰਿਆਂ ਨੇ ਕਰਾਉਣਾ, ਪਰ ਦੁੱਖ ਤੇ ਸਾਨੂੰ ਹੀ ਨਾ। ਇਹ ਕਰਕੇ ਮੈਂ ਆਪਣੇ ਪਾਪਾ ਨਾਲ ਹੱਸ ਕੇ ਗੱਲ ਕੀਤੀ ਕਿ ਉਹਨਾਂ ਨੂੰ ਬੁਰਾ ਨਾ ਲੱਗੇ ਕਿ ਮੇਰਾ ਪੁੱਤ ਅਜੇ ਵੀ ਦੁਖੀ ਅੰਦਰੋਂ। ਤੇ ਮੈਂ
ਹਾਂ ਬਿਲਕੁਲ, ਇੱਕ ਦੂਜੇ ਨੂੰ ਹੌਸਲਾ ਤਾਂ ਦੇਣਾ ਹੀ ਪਏਗਾ।
ਹਾਂਜੀ, ਹੌਸਲੇ ਕਰਕੇ ਮੈਂ ਉਹਨਾਂ ਨਾਲ ਹੱਸ ਕੇ ਗੱਲ ਕੀਤੀ ਤੇ ਦੁਨੀਆ ਨੇ ਉਹ ਗੱਲ ਫਿਰ ਗੱਲ ਦੀ ਗੱਲ ਹੋਰ ਹੀ ਬਣਾ ਛੱਡੀ ਜੇ। ਸਮਝਾਇਆ ਦੁਨੀਆ ਨੂੰ ਭਾਜੀ, ਮੈਂ ਹੁਣ ਕੀ ਸਮਝਾਵਾਂ, ਦੁਨੀਆ ਦੇ ਜਿੰਨੇ ਮੂੰਹ ਓਨੀਆਂ ਗੱਲਾਂ ਵਾ। ਤੇ ਬਾਕੀ ਰੱਬ ਉਹਨਾਂ ਨੂੰ ਬਲ ਬੁੱਧੀ ਬਖਸ਼ੇ। ਤੇ ਜਿਹੜੇ ਮੇਰੇ ਵੀਰ ਵਧੀਆ ਕਮੈਂਟ ਕਰਦੇ ਉਹਨਾਂ ਨੂੰ ਤਾਂ ਦਿਲੋਂ thank you ਆ ਵੀ ਤੁਸੀਂ ਮੇਰੀ ਗੱਲ ਸਮਝੀ, ਮਜਬੂਰੀ ਸਮਝੀ, ਜਿਹੜੀ ਦਿੱਕਤ ਮੇਰੇ 'ਤੇ ਪਈ ਆ ਅੱਜ ਉਹ ਮੈਨੂੰ ਪਤਾ ਵਾ ਤੇ ਕਿਸੇ ਨੂੰ ਨਹੀਂ ਪਤਾ ਉਹ ਵੀ ਕਿੱਦਾਂ ਮੈਂ ਡਿਆ ਕਿੱਦਾਂ ਨਹੀਂ।
ਉਮੀਦ ਕਰਦੇ ਹਾਂ ਉਮਰ ਛੋਟੀ ਆ ਦੁੱਖ ਵੱਡਾ, ਕਿ ਗੋਲੂ ਨੂੰ ਜਲਦ ਹੌਸਲਾ ਮਿਲੇ, ਪਰਮਾਤਮਾ ਇਸ ਨੂੰ ਤਰੱਕੀ ਦੇਵੇ ਔਰ ਆਪਣੀ ਮਾਂ ਦੇ ਰਹਿੰਦੇ ਸੁਪਨਿਆਂ ਨੂੰ ਜਲਦ ਪੂਰਾ ਕਰ ਸਕੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।